ਸਤਿ ਸ਼੍ਰੀ ਅਕਾਲ ਜੀ, ਸਵਾਗਤ ਆਪ ਸਭ ਦਾ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ। ਸ਼ੁਭ ਸਿਤਾਰਿਆਂ ਨਾਲੋਂ ਨਾਲ, ਹਨਾ? ਲੌਜਿਕ ਤਾਂ ਹੈ ਹੀ ਹੈ ਤੇ ਸ਼ੁਭ ਤਾਂ ਹੋਣੇ ਹੀ ਚਾਹੀਦੇ ਆ। ਹੁਣ ਜੇ ਲੌਜਿਕ ਹੈ, ਪਤਾ ਹੈ ਕਿੱਦਾਂ ਹੈ, ਕਿਵੇਂ ਆ, ਤਾਂ ਉਹ ਸਿਤਾਰੇ ਸ਼ੁਭ ਹੀ ਹੁੰਦੇ ਆ ਜਦੋਂ ਅਸੀਂ ਉਹਨਾਂ ਨੂੰ ਸ਼ੁਭਤਾ ਦੇ ਨਾਲ ਲੈਂਦੇ ਆ। ਚਲੋ ਇੱਕ ਗੱਲ ਹੈ ਜੀ, ਸਿਆਣੇ ਕਹਿੰਦੇ ਆ ਲੜਾਈ ਥੋੜਾਂ ਦੀ ਹੁੰਦੀ ਆ। ਸਿਆਣੇ ਕਹਿੰਦੇ ਆ ਲੜਾਈ ਥੋੜਾਂ ਦੀ ਆ। ਥੋੜਾ ਮਤਲਬ ਜ਼ਰੂਰਤਾਂ ਦੀ। ਜਿੱਥੇ ਥੋੜਾ ਏ ਉੱਥੇ ਕਲੇਸ਼ ਆ। ਲੜਾਈ ਥੋੜਾਂ ਦੀ ਆ ਨਹੀਂ ਹੈ, ਆ ਨਹੀਂ ਹੈ, ਆ ਨਹੀਂ ਹੈ, ਇਹੀ ਚੀਜ਼ਾਂ ਦੀ ਲੜਾਈ, ਇਹੀ ਚੀਜ਼ਾਂ ਦਾ ਕਲੇਸ਼। ਪਰ ਸੱਚ ਜਾਣੋ ਲੜਾਈ ਜ਼ਿਆਦਾ ਦੀ ਆ। ਜਿੱਥੇ ਜ਼ਿਆਦਾ ਏ ਉੱਥੇ ਜ਼ਿਆਦਾ ਲੜਾਈ ਆ, ਜਿੱਥੇ ਜ਼ਿਆਦਾ ਏ ਉੱਥੇ ਕਲੇਸ਼ ਤੇ ਪਰੇਸ਼ਾਨੀ ਜ਼ਿਆਦਾ ਏ। ਸੱਚਾਈ ਹੈ ਜੀ ਇਹ। ਜਿਨ੍ਹਾਂ ਕੋਲ ਘੱਟ ਹੈ ਉਹਨਾਂ ਨੂੰ ਲੱਗਦਾ ਕਿ ਇਸ ਚੀਜ਼ ਦੀ ਕਮੀ ਹੈ, ਇਸ ਕਰਕੇ ਇਹ ਪਰੇਸ਼ਾਨੀ ਹੈ। ਪਰ ਜਿਨ੍ਹਾਂ ਕੋਲ ਜ਼ਿਆਦਾ ਹੈ ਉਹਨਾਂ ਨੂੰ ਸਾਂਭਣ ਦੀ ਪਰੇਸ਼ਾਨੀ ਹੈ, ਉਹਨਾਂ ਦੇ ਅੱਗੋਂ ਕੀ ਕਰਨਾ, ਕਿਵੇਂ, ਕਿੱਥੇ ਕੀ ਕਰਨਾ, ਭੰਨਾ ਘੜਤਾਂ 'ਚ ਦਿਮਾਗ ਸੌਂਦਾ ਨਹੀਂ ਹੈ। ਦੇਖੋ, ਰੱਬ ਨੇ ਸਭ ਨੂੰ ਆਰੇ ਲਾਇਆ, ਕਿਸੇ ਨੂੰ ਕਿਸੇ ਤਰ੍ਹਾਂ ਨਾਲ, ਕਿਸੇ ਨੂੰ ਕਿਸੇ ਤਰ੍ਹਾਂ ਨਾਲ। ਕਹਿੰਦੇ ਦੁਨੀਆ 'ਚ ਆਏ ਆ, ਜੀ ਤਾਂ ਲਾਉਣਾ ਹੀ ਆ, ਤੇ ਜੀ ਲਾਉਣ ਦੇ ਲਈ ਨਾ, ਮਨ ਲਾਉਣ ਦੇ ਲਈ ਮਨ ਨੂੰ ਕਿਸੇ ਪਾਸੇ ਲਾਉਣਾ ਪੈਂਦਾ। ਤਾਂ ਅਸੀਂ ਮਨ ਨੂੰ ਕਿਸ ਪਾਸੇ ਲਾਇਆ? ਚੀਜ਼ਾਂ ਵਾਲੇ ਪਾਸੇ, ਹਰ ਥੋੜ ਨੂੰ ਪੂਰਾ ਕਰਨ ਵਾਲੇ ਪਾਸੇ, ਕਿਸੇ ਨਾ ਕਿਸੇ ਚੀਜ਼ ਦੀ ਪ੍ਰਾਪਤੀ ਦੇ ਪਾਸੇ। ਤੇ ਜੇ ਪ੍ਰਾਪਤ ਹੋ ਗਈ ਤਾਂ ਉਸ ਤੋਂ ਬਾਅਦ ਇੱਕ ਨਵੀਂ ਜ਼ਰੂਰਤ ਵਾਲੇ ਪਾਸੇ। ਅੱਛਾ, ਜਦੋਂ ਜ਼ਰੂਰਤਾਂ ਪੂਰਾ ਹੋ ਗਈਆਂ, ਤੁਸੀਂ ਸਿਖਰ ਤੇ, ਤੁਹਾਡੇ ਕੋਲ ਖੂਬ ਸਾਰਾ ਪੈਸਾ, ਤੁਹਾਡਾ ਕੰਮਕਾਰ ਬਹੁਤ ਅੱਛਾ, ਤਾਂ ਰੱਬ ਨੇ ਤੁਹਾਨੂੰ ਹੋਰ ਕਿਸੇ ਪਾਸੇ ਆਰੇ ਲਾ ਲੈਣਾ। ਹੁਣ ਹੋਰ ਕਿਸੇ ਪਾਸੇ ਨੂੰ ਕੀ ਹੁਣ ਕਹਿੰਦੇ ਆ, ਸੈਟਿੰਗ ਕਿੱਦਾਂ ਕਰਨੀ ਆ, ਸਾਂਭਣਾ ਕਿੱਦਾਂ, ਟੈਕਸ ਤੋਂ ਕਿੱਦਾਂ ਬਚਣਾ, ਕਿਹਨੂੰ ਕਿੱਥੇ ਲਾਉਣਾ, ਕਿੱਥੋਂ ਕਿਵੇਂ ਬਚਾਉਣਾ, ਕਿੱਥੋਂ ਕਿੱਦਾਂ ਕੱਢਣਾ। ਬਸ ਜੀ ਰੱਬ ਨੇ ਸਭ ਨੂੰ ਆਰੇ ਲਾਇਆ, ਗੱਲ ਮੁੱਕਦੀ ਇਹੀ ਆ। ਤੇ ਲੜਾਈ ਥੋੜਾਂ ਦੀ ਵੀ ਆ ਤੇ ਲੜਾਈ ਜ਼ਿਆਦਾ ਦੀ ਵੀ ਆ, ਇਹੀ ਆ ਨਾ। ਤੇ ਬਿਲਕੁਲ, ਤੇ ਅਸੀਂ ਸਾਰੇ ਕੀ ਕਰ ਰਹੇ ਆ? ਅਸੀਂ ਸਾਰੇ ਆਪਣਾ ਆਪਣਾ ਕੰਮ, ਆਪਣਾ ਆਪਣਾ ਕਰਮ ਆਰੇ ਲੱਗੇ ਹੋਏ ਆ ਤੇ ਹਰ ਕੋਈ ਆਪਣੀ ਡਿਊਟੀ ਨਿਭਾ ਰਿਹਾ ਏ। ਕੁਦਰਤ ਕਠਪੁਤਲੀ ਦੀ ਤਰ੍ਹਾਂ ਇਨਸਾਨ ਨੂੰ ਨਚਾ ਰਹੀ ਆ ਤੇ ਇਨਸਾਨ ਨੱਚ ਰਿਹਾ ਏ। ਟਾਈਮ ਪਾਸ ਕਰਨ ਆਏ ਆ ਇਸ ਦੁਨੀਆ ਦੇ ਵਿੱਚ। ਕਹਿੰਦੇ ਟਾਈਮ ਪਾਸ ਕਰਨ ਆਏ ਆ ਤਾਂ ਟਾਈਮ ਨੂੰ ਸੌਖਾ ਕੱਢਣ ਦੇ ਲਈ ਸਭ ਤੋਂ ਜ਼ਰੂਰੀ ਕੀ ਆ ਕਿ ਆਪਣੀ ਸੈਲਫ ਰਿਸਪੈਕਟ, ਜੋ ਤੁਹਾਡੇ ਆਪਣੇ ਮਨ ਦੀ ਸਥਿਤੀ ਆ, ਉਸ ਨੂੰ ਬੁਲੰਦ ਕਰਕੇ ਜੀਓ। ਠੀਕ ਹੈ ਰੱਬ ਨੇ ਆਰੇ ਲਾਇਆ, ਠੀਕ ਹੈ ਅਸੀਂ ਜੋ ਕੰਮ ਕਰਮ ਕਰਨਾ ਜ਼ਰੂਰੀ ਹੈ ਉਹ ਕਰਨਾ ਹੀ ਹੈ, ਪਰ ਆਪਣੇ ਆਪ ਨੂੰ ਘੱਟ ਆਂਕਣਾ, ਮਤਲਬ ਆਪਣੇ ਆਪ ਨੂੰ ਘੱਟ ਕਹਿਣਾ ਤੇ ਘੱਟ ਕਹਾਉਣਾ ਤੇ ਘੱਟ ਸਮਝਣਾ, ਇਸ ਬੰਦ ਕਰ ਦਿਓ। ਜਦੋਂ ਤੁਸੀਂ ਆਪਣੀ ਕੀਮਤ ਘਟਾਉਂਦੇ ਜਾਂਦੇ ਹੋ ਤਾਂ ਤੁਹਾਡੀ ਸਾਹਮਣੇ ਵਾਲੇ ਨੇ ਕਦੇ ਵੀ ਕੀਮਤ ਨਹੀਂ ਜਾਚਣੀ। ਕਈ ਵਾਰੀ ਕੀ ਹੁੰਦਾ ਹੈ, ਇੱਕ ਐਗਜ਼ਾਮਪਲ ਦਿੰਦੇ ਆ, ਕਈ ਵਾਰੀ ਅਸੀਂ ਮੰਨ ਲਓ ਕਿ ਕੋਈ ਨੌਕਰੀ, ਕਿਸੇ ਦੀ ਨੌਕਰੀ ਲੱਗਣੀ ਹੈ, ਹੈਨਾ, ਤਾਂ ਉਹ ਉਸ ਨੂੰ ਪੁੱਛਿਆ ਜਾਂਦਾ ਹੈ ਕਿ ਤੁਸੀਂ ਕਿੰਨੀ ਪੇ ਚਾਹੁੰਦੇ ਹੋ, ਕਿੰਨੀ ਸੈਲਰੀ ਚਾਹੁੰਦੇ ਹੋ। ਮੰਨ ਲਓ ਇੱਕ ਟੀਚਰ ਦੀ ਨੌਕਰੀ ਲਈ ਤੁਸੀਂ ਅਪਲਾਈ ਕੀਤਾ, ਤੁਸੀਂ ਪ੍ਰਿੰਸੀਪਲ ਨੇ ਪੁੱਛਿਆ ਕਿ ਤੁਸੀਂ ਕਿੰਨੀ ਅਸੈਪਟ ਕਰ, ਕਿੰਨੀ ਸੋਚਦੇ ਹੋ ਕਿ ਤੁਹਾਡੇ ਤੋਂ ਲਈ ਜਾਵੇ, ਸੈਲਰੀ ਦਿੱਤੀ ਜਾਵੇ ਤੁਹਾਨੂੰ। ਤਾਂ ਅਗਲਾ ਕਹਿ ਦਿੰਦਾ ਹੈ ਕਿ ਪਹਿਲੀ ਨੌਕਰੀ ਹੈ, ਜੇ ਇਹ ਵੀ ਨਾ ਮਿਲੀ ਤਾਂ ਘੱਟ ਤੋਂ ਘੱਟ ਕਹਿ ਦਿੰਦੇ ਆ। ਤਾਂ ਅਗਲਾ ਉਹਨੇ ਆਪਣੀ, ਮੰਨ ਲਓ ਕਿ ਤੁਸੀਂ MA, BEd, MSc medical ਕੁਝ ਵੀ ਕੀਤਾ ਹੋਇਆ, ਤਾਂ ਤੁਸੀਂ ਅਗਰ ਇੱਕ ਪਹਿਲੀ ਨੌਕਰੀ ਕਰਕੇ ਜਾਂ ਆਪਣੀ ਕੀਮਤ ਮੰਨ ਲਓ 10,000 ਤੇ ਅਗਲਾ ਤੁਹਾਨੂੰ ਕਹਿ ਦਿੰਦਾ ਕਿ ਓਕੇ ਠੀਕ ਆ, ਤਾਂ ਤੁਸੀਂ ਕੀ ਕੀਤਾ? ਤੁਹਾਨੂੰ ਪਤਾ ਹੈ ਕਿ ਤੁਸੀਂ ਇੰਨੀ ਜ਼ਿਆਦਾ ਸਟੱਡੀ ਕੀਤੀ, ਤੁਹਾਡੇ 'ਚ ਕਾਬਲੀਅਤ ਆ, ਤਾਂ ਆਪਣੀ ਜੋ ਤੁਹਾਡੀ ਕਾਬਲੀਅਤ ਹੈ ਨਾ, ਉਹਨੂੰ ਕਦੇ ਵੀ ਇਸ ਚੀਜ਼ ਨਾਲ ਪਹਿਲੀ, ਦੂਜੀ ਜਾਂ ਤੀਜੀ ਜਾਂ ਐਕਸਪੀਰੀਅੰਸ ਜਾਂ ਆਪਣੀ ਜਦੋਂ ਤੁਸੀਂ ਕੀਮਤ ਘੱਟ ਜਾਂਚਦੇ ਹੋ ਤਾਂ ਸਾਹਮਣੇ ਵਾਲਾ ਤੁਹਾਡੀ ਵੈਲਿਊ ਨੂੰ ਸਮਝਦਾ ਹੀ ਕੁਛ ਨਹੀਂ। ਅਗਲਾ ਕਹਿੰਦਾ ਇਹ ਤੇ ਇਦਾਂ ਹੀ ਤੇ ਠੀਕ ਹੈ, ਇਹਦੇ ਤੋਂ ਆਹ ਵੀ ਕੰਮ ਕਰਾਓ, ਆਹ ਵੀ ਕੰਮ ਕਰਾਓ। ਤਾਂ ਆਪਣੇ ਆਪ ਨੂੰ ਆਪਣੀ ਜੋ ਅਹਿਮੀਅਤ ਹੈ ਆਪਣੀਆਂ ਨਜ਼ਰਾਂ 'ਚ ਬੈਸਟ ਰੱਖੋ। ਵੱਧ ਤੋਂ ਵੱਧ ਮਿਹਨਤ ਕਹੋ, ਅਸੀਂ ਉਸ ਤੋਂ ਡਬਲ ਕਰਾਂਗੇ, ਪਰ ਸਾਨੂੰ ਸਾਡਾ ਇੰਨੇ ਤੋਂ ਇੰਨੇ ਤੱਕ ਗੁਜ਼ਾਰਾ ਨਹੀਂ ਹੈ, ਤਾਂ ਅਸੀਂ ਇੰਨੇ ਤੋਂ ਇੰਨੇ ਤੱਕ ਕੰਮ ਇਹ ਚੀਜ਼ ਕਰਨੀ ਹੈ। ਅਗਰ ਤੁਸੀਂ ਸਾਨੂੰ ਇਹ ਤੋਂ ਘੱਟ ਦੇਣਾ ਚਾਹੁੰਦੇ ਹੋ ਤਾਂ ਤੁਸੀਂ ਦੱਸੋ ਕਿ ਤੁਸੀਂ ਕਿੱਥੇ ਤੱਕ ਦੇਣਾ ਚਾਹੁੰਦੇ ਹੋ ਜੌਬ ਪੈਸੇ ਇੱਕ ਜੌਬ ਲਈ। ਤਾਂ ਅਗਰ ਸਾਨੂੰ ਲੱਗਿਆ ਕਿ ਮੇਰੀ ਸਟੱਡੀ ਮੁਤਾਬਕ ਜਾਂ ਮੇਰੇ ਕਿਸੇ ਕੰਮਕਾਰ ਜਾਂ ਐਕਸਪੀਰੀਅੰਸ ਨਾ ਹੋਣ ਕਰਕੇ ਤੁਸੀਂ ਮੈਨੂੰ ਕੁਝ ਘੱਟ ਪੇਮੈਂਟ ਕਰਨਾ ਚਾਹੁੰਦੇ ਹੋ, ਤਾਂ ਕਦੋਂ ਤੱਕ ਇਹ ਘੱਟ ਪੇਮੈਂਟ ਤੇ ਮੈਨੂੰ ਕੰਮ ਕਰਨਾ ਪਵੇਗਾ, ਨਹੀਂ ਤਾਂ ਮੈਂ ਆਪਣਾ ਕੋਈ ਹੋਰ ਕੰਮ ਜਾਂ ਹੋਰ ਜਗ੍ਹਾ ਤੇ ਜੌਬ ਦੇਖ ਸਕਦਾ। ਮਤਲਬ ਇੰਨੇ ਕੌਨਫੀਡੈਂਸ ਨਾਲ ਤੁਸੀਂ ਗੱਲ ਕਰੋ ਕਿ ਸਾਹਮਣੇ ਵਾਲੇ ਨੂੰ ਲੱਗੇ ਕਿ ਅਗਲੇ ਦੀ ਆਪਣੀਆਂ ਨਜ਼ਰਾਂ 'ਚ ਆਪਣੀ ਕੀਮਤ ਵੱਧ ਤੋਂ ਵੱਧ ਹੋਣੀ ਚਾਹੀਦੀ ਆ, ਵੀ ਅਸੀਂ ਸਾਡੇ 'ਚ ਕਾਬਲੀਅਤ ਹੀ ਇੰਨੀ ਆ, ਹਨਾ। ਤੇ ਜਦੋਂ ਅਸੀਂ ਦੂਜੇ ਨੂੰ ਇਹ ਸਾਹਮਣੇ ਵਾਲਾ ਬਹੁਤ ਸਿਆਣਾ ਹੈ, ਕਿਤੇ ਮੈਂ ਕੁਝ ਬੋਲਿਆ ਤੇ ਮੇਰੇ ਸ਼ਬਦ ਹੀ ਨਾ ਫੜ ਲੈਣ, ਲੈ ਮੇਰੇ ਕੋਲ ਤੇ ਗਲਤੀ ਨਾ ਹੋ ਜੇ, ਲੈ ਮੈਨੂੰ ਤੇ ਆਹ ਭਾਸ਼ਾ ਨਹੀਂ ਆਉਂਦੀ ਤੇ ਕਿਤੇ ਅਗਲਾ ਇਹ ਨਾ ਕਹਿ ਦੇ। ਮਤਲਬ ਕਈ ਵਾਰੀ ਅਸੀਂ ਆਪਣੇ ਆਪ ਨੂੰ ਆ ਸੱਭਿਆਚਾਰ ਸਮਝ ਦਿੰਦੇ ਆ ਕਿ ਸਾਹਮਣੇ ਵਾਲੇ ਨੂੰ ਟਾਈਮ, ਤੁਹਾਡੇ ਵਰਗਾ ਹੀ ਬੰਦੇ ਆ ਹਰ ਕੋਈ, ਤੁਹਾਡੇ ਵਰਗੇ ਇਨਸਾਨ ਆ ਹਰ ਕੋਈ। ਬੋਲਾਂਗੇ ਤਾਂ ਹੀ ਖੁੱਲਾਂਗੇ ਨਾ ਅਗਲੇ ਨਾਲ, ਠੀਕ ਆ। ਤਾਂ ਹਰ ਜਗ੍ਹਾ ਤੇ ਆਪਣੀ ਅਹਿਮੀਅਤ ਹੋਣੀ ਜ਼ਰੂਰੀ ਆ। ਗੂੰਗੇ ਬਣ ਕੇ ਜਾਣਾ ਤੇ ਗੂੰਗੇ ਬਣ ਕੇ ਆਉਣਾ ਸਹੀ ਗੱਲ ਨਹੀਂ ਹੈ। ਤੁਸੀਂ ਬੈਸਟ ਹੋ, ਤੁਸੀਂ ਦਾ ਬੈਸਟ ਹੋ, ਤਾਂ ਬੈਸਟ ਬਣੋ ਹਮੇਸ਼ਾ। ਹਰ ਕਿਸੇ 'ਚ ਕਮੀਆਂ ਵੀ ਨੇ, ਖੂਬੀਆਂ ਵੀ ਨੇ। ਤੁਹਾਡੇ 'ਚ ਵੀ ਬਹੁਤ ਸਾਰੀਆਂ ਖੂਬੀਆਂ ਨੇ, ਹਰ ਕਿਸੇ 'ਚ ਬਹੁਤ ਸਾਰੀਆਂ ਖੂਬੀਆਂ, ਠੀਕ ਆ। ਅਗਲੇ 'ਚ ਹੋਣਗੀਆਂ, ਓਕੇ ਹੈਗੀਆਂ ਨੇ, ਸਾਡੇ 'ਚ ਵੀ ਨੇ, ਠੀਕ ਹੈ। ਤਾਂ ਚਲੋ ਇਹ ਆਪਾਂ ਇਹ ਕਹਿਣਾ ਸੀ ਕਿ ਆਪਣੀ ਕੀਮਤ ਆਪਣੀ ਨਜ਼ਰਾਂ 'ਚ ਬੈਸਟ ਹੋਣੀ ਚਾਹੀਦੀ ਹੈ। ਓਕੇ ਆ, ਅੱਜ ਦਾ ਆਪਣਾ ਇਹੀ ਸੀ ਗੱਲਬਾਤ। 6 ਫਰਵਰੀ 2023 ਤੋਂ 2024, ਹਜੇ ਤੱਕ 23 ਚੜਿਆ ਹੋਇਆ, ਦੇਖੋ ਫਰਵਰੀ ਦਾ ਮਹੀਨਾ ਆ ਗਿਆ, ਹਨਾ। ਤੇ 6 ਫਰਵਰੀ 2024, ਯਾਨੀ ਟਾਈਮ ਲੰਘਦਿਆਂ ਦੇਖ ਲਓ ਪਤਾ ਨਹੀਂ ਚੱਲਦਾ, ਸਾਲ ਮਿੰਟ ਦੇ ਵਿੱਚ ਲੰਘ ਜਾਂਦੇ ਆ। ਫਿਰ ਆਪਾਂ ਕਹਿ ਦਿੰਨੇ ਆ ਕਿ ਸਮਾਂ ਨਹੀਂ ਲੰਘਦਾ। ਦੱਸੋ, 6 ਫਰਵਰੀ 2024 ਦਿਨ ਮੰਗਲਵਾਰ ਦਾ, ਤਿਥੀ ਅੱਜ ਰਹੇਗੀ ਇਕਾਦਸ਼ੀ ਤਿਥੀ। ਇਕਾਦਸ਼ੀ ਤਿਥੀ ਹੈ ਜੀ ਅੱਜ ਮੰਗਲਵਾਰ ਵਾਲੇ ਦਿਨ। ਜੋ ਨਕਸ਼ਤਰ ਚੱਲ ਰਿਹਾ ਇਕਾਦਸ਼ੀ ਤਿਥੀ ਤੇ ਕ੍ਰਿਸ਼ਨ ਪੱਖ ਚੱਲ ਰਿਹਾ ਹਜੇ, ਜੇਸ਼ਟਾ ਨਕਸ਼ਤਰ ਹੈ, ਜੇਸ਼ਟਾ ਨਕਸ਼ਤਰ ਤੇ ਉਸ ਤੋਂ ਬਾਅਦ ਪੁਸ਼ਿਆ ਨਕਸ਼ਤਰ। ਜੇਸ਼ਟਾ ਨਕਸ਼ਤਰ ਸਵੇਰੇ 7 ਤਕਰੀਬਨ 55 ਤੱਕ ਚੱਲੇਗਾ ਤੇ ਉਸ ਤੋਂ ਬਾਅਦ ਸ਼ੁੱਕਰ ਦਾ ਨਕਸ਼ਤਰ ਚੱਲੇਗਾ ਤੇ ਨਾਲ, ਸੌਰੀ, ਮੂਲ ਨਕਸ਼ਤਰ ਚੱਲੇਗਾ। ਮੂਲ ਨਕਸ਼ਤਰ ਵੀ ਗੰਢ ਮੂਲ ਦਾ ਨਕਸ਼ਤਰ ਹੈ, ਤਾਂ ਗੰਢ ਮੂਲ ਬਣੇ ਹੀ ਰਹਿਣਗੇ। ਇਕਾਦਸ਼ੀ ਹੈ ਅੱਜ, ਇਕਾਦਸ਼ੀ ਦਾ ਵਰਤ ਰਹੇਗਾ। ਸੂਰਿਆ ਧਨਿਸ਼ਟਾ ਨਕਸ਼ਤਰ ਵਿੱਚ ਜਾਣਗੇ, ਨਕਸ਼ਤਰ ਹੀ ਬਦਲਣਗੇ, ਰਾਸ਼ੀ ਪਰਿਵਰਤਨ ਹਜੇ ਸੰਗਰਾਂਦ ਨੂੰ ਕਰਨੇ ਆ। ਸਵੇਰੇ 7:35 ਤੋਂ ਧਨੂ ਰਾਸ਼ੀ ਵਿੱਚ ਚੰਦਰ ਮਹਾਰਾਜ ਨੌਵੇਂ ਚਲੇ ਜਾਣਗੇ। ਓਕੇ ਆ। 9 ਨੰਬਰ ਦੀ ਰਾਸ਼ੀ ਵਿੱਚ ਪਹਿਲਾਂ ਤੋਂ ਹੀ ਸ਼ੁੱਕਰ ਚੱਲ ਰਹੇ ਤੇ ਸ਼ੁੱਕਰ ਚੰਦਰ ਦਾ ਲక్ష్ਮੀ ਨਾਰਾਇਣ ਯੋਗ ਬਣੇਗਾ। ਕੀ ਪ੍ਰਭਾਵ ਪਵੇਗਾ ਤੁਹਾਡੀਆਂ ਸਭ ਦੀਆਂ ਰਾਸ਼ੀਆਂ ਤੇ, ਇਸ ਤੇ ਆਪਾਂ ਲੌਜੀਕਲੀ ਚਰਚਾ ਕਰਾਂਗੇ। ਸਭ ਤੋਂ ਪਹਿਲਾਂ ਜਾਣਾਂਗੇ, ਚਲੋ ਰਾਹੂ ਕਾਲ ਦਾ ਟਾਈਮ ਵੀ ਤੁਹਾਨੂੰ ਦੱਸ ਦਈਏ। ਮੰਗਲਵਾਰ ਵਾਲੇ ਦਿਨ 3 ਵਜੇ ਤੋਂ ਲੈ ਕੇ 4:30 ਵਜੇ ਦਾ ਟਾਈਮ ਰਾਹੂ ਕਾਲ ਦਾ ਰਹੇਗਾ, ਜਿਨ੍ਹਾਂ ਦਾ ਅੱਜ ਜਨਮ ਦਿਨ ਹੈ, ਕਿਉਂਕਿ ਸਵੇਰੇ ਜੇਸ਼ਟਾ ਨਕਸ਼ਤਰ ਹੈ ਤੇ ਉਸ ਤੋਂ ਬਾਅਦ ਕੇਤੂ ਦਾ ਨਕਸ਼ਤਰ ਹੈ, ਤਾਂ ਤੁਸੀਂ ਕਾਲੇ ਚਿੱਟੇ ਤਿਲ ਤੇ ਧਾਰਮਿਕ ਸਥਾਨ ਤੇ ਚੜਾ ਸਕਦੇ ਹੋ, ਗਊਸ਼ਾਲਾ ਹਰਾ ਚਾਰਾ ਵੀ ਪਾ ਸਕਦੇ ਹੋ, ਜਾਂ ਅੱਜ ਚੰਦਰਮਾ ਜੋ ਸ਼ੁੱਕਰ ਨਾਲ ਜੁਤੀ ਬਣਾ ਕੇ ਸ਼ੁੱਕਰ ਚੰਦਰ ਦੀ ਜੁਤੀ ਰਹੇਗੀ, ਤਾਂ ਤੁਸੀਂ ਬੱਚਿਆਂ ਨੂੰ ਖੀਰ ਜਾਂ ਦੁੱਧ ਤੋਂ ਬਣੀ ਹੋਈ ਕੋਈ ਵੀ ਵਸਤੂ ਖਿਲਾਉਣ ਨੂੰ ਦੇ ਸਕਦੇ ਹੋ, ਪੇਸਟਰੀ ਵਗੈਰਾ ਵੀ ਖਿਲਾ ਸਕਦੇ ਹੋ, ਤਾਂ ਅੱਛਾ ਯੋਗ ਹੈ। ਚਲੋ ਹੁਣ ਆਪਾਂ ਜਾਣਦੇ ਹਾਂ ਤੁਹਾਡੇ ਸਿਤਾਰੇ। ਸਭ ਤੋਂ ਪਹਿਲਾਂ ਜਾਣਾਂਗੇ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦਾ ਸ਼ੁਭ ਸਿਤਾਰੇ, ਕਿੱਦਾਂ ਦਾ ਦਿਨ ਹੋਰ ਜ਼ਿਆਦਾ ਸ਼ੁਭ ਬਣਨਾ। ਨੌਵੇਂ ਚੰਦਰਮਾ, ਕੇਤੂ ਦਾ ਨਕਸ਼ਤਰ, ਕਾਲਾਪਨ ਤੇਜ਼ੀ ਤੋਂ ਬਚੋ, ਕੁੱਤੇ ਨੂੰ ਰੋਟੀ ਪਾ ਕੇ ਦਿਨ ਦੀ ਸ਼ੁਰੂਆਤ ਕਰੋ, ਹਲਕਾ ਜਿਹਾ ਗ੍ਰੇ ਰੰਗ ਪਹਿਨ ਸਕਦੇ ਹੋ ਤੁਸੀਂ, ਤੇ ਅੱਜ ਤੁਸੀਂ ਥੋੜੇ ਜਿਹੇ ਚੌਲ ਦੁੱਧ ਜਲ ਪ੍ਰਵਾਹ ਕਰ ਦੇਣੇ ਆ, ਬੜਾ ਅੱਛਾ ਰਿਜ਼ਲਟ ਮਿਲੇਗਾ, ਦਿਨ ਅੱਛਾ ਜਾਏਗਾ। ਟੌਰਸ ਬ੍ਰਿਖ ਰਾਸ਼ੀ ਵਾਲੇ, ਥੋੜੀਆਂ ਪਰੇਸ਼ਾਨੀਆਂ ਘਟੀਆਂ ਪਰ ਫਿਰ ਵੀ ਥੋੜੀ ਜਿਹੀ ਉਦਾਸੀ ਹੈਗੀ ਆ। ਸ਼ੁੱਕਰ ਚੰਦਰ ਦੀ ਜੁਤੀ ਹੈ, ਚੰਦਰ ਤੁਹਾਡੇ ਤੀਜੇ ਖਾਨੇ ਦਾ ਮਾਲਕ ਹੈ। ਸ਼ਾਪਿੰਗ ਕਰਨ ਜਾ ਸਕਦੇ ਹੋ, ਕੱਪੜੇ ਖਰੀਦ ਸਕਦੇ ਹੋ, ਮਨ ਖੁਸ਼ ਰਹੇਗਾ, ਪ੍ਰੇਮ ਸੰਬੰਧਾਂ ਦੀਆਂ ਦੂਰੀਆਂ ਘਟਣਗੀਆਂ। ਮਨ ਥੋੜਾ ਉਦਾਸ ਜ਼ਿਆਦਾ ਹੋਵੇ ਤਾਂ ਮਿਊਜ਼ਿਕ ਜ਼ਰੂਰ ਸੁਣੋ ਤੇ ਉਹ ਜਗ੍ਹਾ ਹੀ ਛੱਡ ਦਿਓ ਜਿੱਥੇ ਜ਼ਿਆਦਾ ਉਦਾਸੀ ਹੈ, ਪਰੇ ਹੋ ਜਾਓ ਥੋੜੀ ਦੇਰ ਲਈ, ਇੱਧਰ ਉੱਧਰ ਘੁੰਮ ਆਓ, ਦਿਨ ਅੱਛਾ ਹੋ ਜਾਏਗਾ। ਯਾਤਰਾ ਜ਼ਰੂਰੀ ਨਾ ਹੋਵੇ ਤਾਂ ਟਾਲ ਦਿਓ। ਅਗਲੀ ਰਾਸ਼ੀ ਜੈਮਨੀ ਯਾਨੀ ਮਿਥੁਨ ਰਾਸ਼ੀ ਵਾਲੇ, ਸ਼ੁੱਕਰ ਚੰਦਰ ਦੀ ਜੁਤੀ ਬਣੀ ਸੱਤਵੇਂ ਸਥਾਨ ਵਿੱਚ। ਸੱਤਵਾਂ ਸਥਾਨ ਧਨ ਦਾ ਹੀ ਕੰਮ ਕਰਦਾ ਹੈ, ਪੈਸੇ ਦਾ ਹੈ, ਜੀਵਨ ਸਾਥੀ ਦੇ ਸੰਬੰਧਾਂ ਦਾ ਹੈ। ਤਾਂ ਇਹ ਤਿੰਨਾਂ ਲਈ ਸਮਾਂ ਤੁਹਾਡਾ ਬਿਲਕੁਲ ਬੈਸਟ ਜਾਣ ਵਾਲਾ। ਪੈਸਾ ਅੱਛਾ ਆਏਗਾ, ਵਿਦੇਸ਼ ਤੋਂ ਪੈਸਾ ਆ ਸਕਦਾ ਹੈ, ਕੰਮਕਾਰ ਅੱਛਾ ਰਹੇਗਾ। ਫਿਰ ਉਹੀ ਗੱਲ, ਸਿਹਤ ਲਈ ਸਿਤਾਰੇ ਸਹੀ ਨਹੀਂ। ਇਮੋਸ਼ਨਲ ਹੋ ਕੇ ਕਿਸੇ ਨਾਲ ਕੋਈ ਇਦਾਂ ਦਾ ਪ੍ਰੋਮਿਸ ਨਾ ਕਰੋ ਕਿ ਪਰਿਵਾਰ ਦੀ ਸਲਾਹ ਤੋਂ ਬਿਨਾਂ ਕੋਈ ਰਿਸ਼ਤਾ ਜਾਂ ਕੋਈ ਕੰਮ ਕੀਤਾ ਗਿਆ ਤਾਂ ਅੱਗੇ ਜਾ ਕੇ ਨੁਕਸਾਨ ਵੀ ਹੋ ਸਕਦਾ। ਤਾਂ ਮਾਤਾ ਪਿਤਾ ਦੀ ਸਲਾਹ ਨਾਲ ਚੱਲਣਾ ਸਭ ਤੋਂ ਜ਼ਿਆਦਾ ਜ਼ਰੂਰੀ ਹੋ ਗਿਆ। ਹਰਾ ਰੰਗ ਲੱਕੀ। ਕੈਂਸਰ ਕਰਕ ਰਾਸ਼ੀ ਵਾਲੇ, ਕੇਤੂ ਦਾ ਨਕਸ਼ਤਰ ਜੋ ਹੈ ਤੀਜੇ ਖਾਨੇ ਦਾ ਮਾਲਕ ਹੈ, ਬਾਂਹ ਮੋਢੇ ਵਿੱਚ ਦਰਦ ਥੋੜਾ ਰਹੇਗਾ ਤੇ ਨਾਲ ਸ਼ੁੱਕਰ ਚੰਦਰ ਦੀ ਜੁਤੀ ਜੋ ਬਣੀ ਹੋਈ ਹੈ ਉਹ ਤੁਹਾਡੇ ਬਣੀ ਛੇਵੇਂ ਸਥਾਨ ਵਿੱਚ। ਨਾਨਕੇ ਪਰਿਵਾਰ ਵਿੱਚ ਕੋਈ ਨਾ ਕੋਈ ਪਰੇਸ਼ਾਨੀ, ਪਰ ਸ਼ਾਪਿੰਗ ਲਈ ਸਮਾਂ ਤੁਹਾਡਾ ਬਿਲਕੁਲ ਬੈਸਟ ਹੈ। ਪਰ ਆਰਥਿਕ ਸਥਿਤੀ ਦੇਖ ਕੇ ਕੱਪੜੇ ਵਗੈਰਾ ਖਰੀਦੋ। ਜ਼ਰੂਰਤ ਤੋਂ ਜ਼ਿਆਦਾ, ਅਗਰ ਜ਼ਰੂਰਤ ਨਾ ਹੋਵੇ ਤਾਂ ਜ਼ਿਆਦਾ ਪੈਸਾ ਨਾ ਖਰਚੋ। ਛੇਵੇਂ ਚੰਦਰ ਹੋਵੇ ਤਾਂ ਜ਼ਿਆਦਾ ਪੈਸਾ ਨਹੀਂ ਖਰਚਣਾ ਚਾਹੀਦਾ। ਦੁੱਧ ਮੱਥੇ ਤੇ ਜ਼ਰੂਰ ਲਾ ਲਓ। ਲਿਓ ਸਿੰਘ ਰਾਸ਼ੀ ਵਾਲੇ, ਕੇਸਰੀ ਰੰਗ ਪਹਿਨ ਸਕਦੇ ਹੋ, ਸੋਚ ਅੱਛੀ ਰਹੇਗੀ, ਫੈਸਲੇ ਹੱਕ 'ਚ ਰਹਿਣਗੇ। ਮਿਸ਼ਰੀ ਚੌਲ ਜਲ ਪ੍ਰਵਾਹ ਕਰਨੇ ਬਹੁਤ ਜ਼ਰੂਰੀ। ਘੱਟ ਬੋਲੋ ਤਾਂ ਕਿ ਭੇਤ ਨਾ ਖੁੱਲਣ ਤੇ ਕੰਮ ਨਾ ਰੁਕਣ। ਵਰਗੋ ਕੰਨਿਆ ਰਾਸ਼ੀ ਵਾਲੇ, ਸਿਤਾਰੇ ਤੁਹਾਡੇ ਠੀਕ ਠਾਕ ਨੇ ਜੀ। ਕੇਤੂ ਲਗਨ ਵਿੱਚ ਐਨਰਜੀ ਦੇ ਰਿਹਾ, ਸ਼ੁੱਕਰ ਚੰਦਰ ਚੌਥੇ ਸਥਾਨ ਵਿੱਚ ਵੀ ਵਧੀਆ। ਥੋੜੀ ਜਿਹੀ ਪਤਨੀ ਸਿਹਤ ਹੁਣ ਤੁਹਾਡੀ ਠੀਕ ਹੋਣੀ ਸ਼ੁਰੂ ਹੋਈ, ਜੀਵਨ ਸਾਥੀ ਦੀ ਸਿਹਤ, ਪਰੇਸ਼ਾਨੀਆਂ ਤੁਹਾਡੀਆਂ ਥੋੜੀਆਂ ਘਟੀਆਂ। ਯਾਤਰਾ ਲਈ ਤੁਹਾਡੇ ਕੰਮ ਜੋ ਤੁਸੀਂ ਕਰ ਰਹੇ ਹੋ ਸ਼ੁਭ ਚੱਲ ਰਹੇ ਆ ਤੇ ਨਾਲ ਪੇਸਟੀ ਖਾ ਕੇ ਦਿਨ ਦੀ ਸ਼ੁਰੂਆਤ ਕਰੋ, ਪਾਣੀ ਦਾ ਘੁੱਟ ਪੀ ਕੇ ਹਰ ਕੰਮ ਕਰੋ। ਯਾਤਰਾ ਲਈ ਯੋਜਨਾਵਾਂ ਬਣਨਗੀਆਂ, ਲੰਬੀ ਯਾਤਰਾ ਅੱਜ ਕੱਲ੍ਹ ਜਾਂ ਪਰਸੋਂ 2 ਦਿਨ ਚ ਹੋ ਸਕਦੀ ਆ। ਤੇ ਨਾਲ ਹੀ ਕੋਸ਼ਿਸ਼ ਕਰਨੀ ਹੈ, ਮਾਤਾ ਦੀ ਸਿਹਤ ਵੈਸੇ ਠੀਕ ਆ, ਫਿਰ ਵੀ ਤੁਸੀਂ ਅਗਰ ਅੱਜ ਦੇ ਦਿਨ ਸ਼ੁੱਕਰ ਚੰਦਰ ਦੀ ਜੁਤੀ ਜੋ ਕੇਤੂ ਦਾ ਨਕਸ਼ਤਰ ਸ਼ੁਭ ਕਰਨ ਦੇ ਲਈ ਕੀ ਕਰੋ, ਨਿੰਬੂ ਲੈ ਕੇ ਜਾਂ ਅਚਾਰ ਲੈ ਕੇ ਧਾਰਮਿਕ ਸਥਾਨ ਤੇ ਰੱਖ ਦਿਓ। ਲਿਬਰਾ ਤੁਲਾ ਰਾਸ਼ੀ ਵਾਲੇ, ਤੁਲਾ ਰਾਸ਼ੀ ਵਾਲਿਆਂ ਦੇ ਤੀਜੇ ਚੰਦਰ ਹੋਏਗਾ, ਰਿਸ਼ਤੇਦਾਰ ਆ ਸਕਦੇ ਆ, ਜਾ ਸਕਦੇ ਆ। ਜੋ ਕੇਤੂ ਦਾ ਨਕਸ਼ਤਰ ਹੈ ਉਹ ਮਿੱਤਰ ਨਹੀਂ ਹੈ, ਪਰ ਨੌਕਰੀ ਚੇਂਜ ਕਰਨ ਲਈ, ਕੰਮਕਾਰ ਚੇਂਜ ਕਰਨ ਲਈ, ਵਿਦੇਸ਼ ਲਈ ਸਿਤਾਰੇ ਤੁਹਾਡੇ ਸ਼ੁਭ ਨੇ, ਚੰਗੇ ਨੇ, ਕੰਮਕਾਰ ਅੱਛਾ ਰਹੇਗਾ, ਸਰਕਲ ਦਾ ਸਾਥ ਮਿਲੇਗਾ। ਜੀਵਨ ਸਾਥੀ ਦੀ ਸਲਾਹ ਨਾਲ ਕੀਤੇ ਕੰਮ ਮੰਨ ਲਓ ਜ਼ਿਆਦਾ ਸਕਸੈਸ ਹੋਣ ਵਾਲਾ। ਸ਼ੁੱਕਰ ਜੋ ਹੈ ਨਾ ਜੀਵਨ ਸਾਥੀ ਦਾ ਕਾਰਕ ਮੰਨਿਆ ਜਾਂਦਾ ਹੈ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲੇ, ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਸ਼ੁੱਕਰ ਚੰਦਰ ਦੂਸਰੇ ਸਥਾਨ ਵਿੱਚ ਬਹੁਤ ਵਧੀਆ, ਅੱਛਾ ਰਹੇਗਾ। ਖਾਣ ਪੀਣ ਦੇ ਲਈ ਵਧੀਆ, ਬਾਹਰ ਖਾਣ ਲਈ ਵਧੀਆ ਤੇ ਘੁੰਮਣ ਫਿਰਨ ਲਈ ਵੀ ਵਧੀਆ, ਧਨ ਲਈ ਵਧੀਆ, ਪੈਸੇ ਲਈ ਵਧੀਆ, ਨਵੇਂ ਆਰਡਰ ਲਈ ਵਧੀਆ। ਕਹਿ ਸਕਦੇ ਹਾਂ ਸ਼ੁੱਕਰ ਚੰਦਰ ਦੀ ਧਨ ਸਥਾਨ ਵਿੱਚ ਜੁੱਤੀ ਖੂਬ ਸਾਰਾ ਪੈਸਾ ਦੇ ਸਕਦੀ ਹੈ ਤੁਹਾਨੂੰ, ਖੂਬ ਸਾਰੇ ਆਰਡਰ ਦਵਾ ਸਕਦੀ ਹੈ ਤੁਹਾਨੂੰ। ਮਨ ਵੀ ਖੁਸ਼ ਰਹੇਗਾ, ਘਰ ਦਾ ਮਾਹੌਲ ਵੀ ਖੁਸ਼ ਰਹੇਗਾ। ਦੁੱਧ ਮੱਥੇ ਤੇ ਲਾ ਲਓ। ਕੇਤੂ ਦਾ ਨਕਸ਼ਤਰ ਜੋ ਕਿ 11ਵੇਂ ਸਥਾਨ ਵਿੱਚ ਹੈ, ਬਸ ਛੋਟੇ ਵੱਡੇ ਭਾਈ ਭੈਣ ਨਾਲ ਸੰਬੰਧ ਆਪਣੇ ਅੱਛੇ ਰੱਖਣੇ ਆ ਤੇ ਕੇਲੇ ਬੱਚਿਆਂ ਨੂੰ ਅੱਜ ਜ਼ਰੂਰ ਦੇ ਦੇਣੇ ਆ ਜਾਂ ਮੰਦਰ ਜਾਂ ਗੁਰਦੁਆਰਾ ਸਾਹਿਬ ਵੀ ਰੱਖ ਸਕਦੇ ਹੋ। ਸੈਜੀਟੇਰੀਅਸ ਧਨੂ ਰਾਸ਼ੀ ਵਾਲੇ, ਕਿਸੇ ਨੇ ਸ਼ਿਕਾਇਤ ਕੀਤੀ ਕਿ ਧਨੂ ਰਾਸ਼ੀ ਦੀਆਂ ਦੋ ਕੋਈ ਗੱਲਾਂ ਦੱਸ ਦਿਓ, ਬਾਕੀ ਕਾਫੀ ਸਾਰੇ ਦੱਸ ਦਿੰਦੇ ਹੋ। ਜਿਹਦੀ ਜਿਹੜੀ ਜਿਹੜੀ ਜਿੰਨੀ ਜਿੰਨੀ ਗੱਲ ਦੇਖੋ ਦੱਸਣ ਵਾਲੀ ਹੁੰਦੀ ਹੈ। ਹੁਣ ਦੇਖੋ ਧਨੂ ਰਾਸ਼ੀ ਵਾਲਿਆਂ ਦੇ ਸ਼ੁੱਕਰ ਚੰਦਰ ਲਗਨ ਵਿੱਚ ਹੈ, ਮੇਨ ਗੱਲ ਕੀ ਆ ਕਿ ਸਿਹਤ ਸੰਭਾਲਣੀ ਜ਼ਰੂਰੀ ਹੈ, ਹੈਨਾ। ਬਾਕੀ ਸੂਰਜ, ਬੁੱਧ ਤੇ ਮੰਗਲ ਹੁਣ ਕਾਫੀ ਦੇਰ ਤੋਂ ਸੰਗਰਾਂਦ ਤੋਂ ਇੱਥੇ ਚੱਲ ਰਿਹਾ, ਇਹਦੇ ਬਾਰੇ ਦੱਸਣ ਵਾਲੀ ਕੋਈ ਗੱਲ ਹੈ ਨਹੀਂ ਹੈ। ਦੇਖਿਆ ਜਾਵੇ ਤਾਂ ਸ਼ਨੀ ਤੀਜੇ ਚੱਲ ਰਿਹਾ ਹੈ, ਤਾਂ ਸ਼ਨੀ ਤੀਜੇ ਦੇ ਲਈ ਤੇ ਨਕਸ਼ਤਰ ਲਈ, ਕਿਉਂਕਿ ਨਕਸ਼ਤਰ 10ਵੇਂ ਸਥਾਨ ਵਿੱਚ ਹੈ, ਤਾਂ ਇਸ ਕਰਕੇ ਉਹਦੇ ਬਾਰੇ ਵੀ ਆਪਾਂ ਬੋਲਾਂਗੇ, ਆਪਾਂ ਚੰਦਰ ਬਾਰੇ ਬੋਲਾਂਗੇ, ਆਪਾਂ ਉਸਦੇ ਕਿਸਮਤ ਦੇ ਲਗਨ ਦੇ ਮਾਲਕ ਬਾਰੇ ਵੀ ਬੋਲਾਂਗੇ। ਪਰ ਅਗਰ ਉਹਨਾਂ ਨੇ ਨਕਸ਼ਤਰ ਜਾਂ ਘਰ ਨਹੀਂ ਚੇਂਜ ਕੀਤਾ ਤਾਂ ਆਪਾਂ ਸਿਰਫ ਮਨ ਬਾਰੇ, ਹਿੰਮਤ ਬਾਰੇ, ਕੰਮਕਾਰ ਬਾਰੇ ਬੋਲਦੇ।
ਐਦਾਂ ਨਹੀਂ ਹੁੰਦਾ। ਜਿੰਨੀ ਕੋਈ ਗੱਲ ਮੈਨੂੰ ਲੱਗਦੀ ਹੈ ਸਹੀ ਤਾਂ ਆਪਾਂ ਉਨੀ ਕੁ ਬੋਲ ਲੈਂਦੇ ਹਾਂ। ਚਲੋ ਅੱਜ ਤੁਹਾਡੇ ਬਾਰੇ ਜ਼ਿਆਦਾ ਬੋਲ ਲਿਆ। ਧਨੂ ਰਾਸ਼ੀ ਵਾਲਿਆਂ ਦੇ ਲਈ ਸ਼ੁੱਕਰ ਚੰਦਰ ਲਗਨ ਚ ਹੈ, ਲਗਜ਼ਰੀ ਚੀਜ਼ਾਂ ਦਾ ਸੁੱਖ ਮਿਲੇਗਾ, ਪਰਸਨੈਲਿਟੀ ਅੱਛੀ ਹੁੰਦੀ ਜਾਏਗੀ। ਧਨ ਤੇ ਕੰਮਕਾਰ ਲਈ ਅੱਗੇ ਜਾ ਕੇ ਸਮਾਂ ਬਿਹਤਰ ਹੈ ਜਦੋਂ ਸ਼ੁੱਕਰ ਤੁਹਾਡੇ ਦੂਸਰੇ ਸਥਾਨ ਵਿੱਚ ਜਾਏਗਾ, ਪਰ ਹੁਣ ਥੋੜਾ ਜਿਹਾ ਸਮਝਦਾਰੀ ਨਾਲ ਚੱਲਣਾ ਜ਼ਰੂਰੀ ਹੈ। ਖਰਚਿਆਂ ਦਾ ਮਾਲਕ ਧਨ ਸਥਾਨ ਵਿੱਚ ਬੈਠਾ ਹੈ, ਜੋ ਕਾਫੀ ਖਰਚੇ ਕਰਵਾ ਸਕਦਾ ਹੈ। ਬਾਕੀ ਸ਼ਹਿਦ ਦੀ ਡੱਬੀ ਆਪਣੇ ਘਰ ਜ਼ਰੂਰ ਰੱਖੋ ਤੇ ਨਾਲ ਜੀਭ ਤੇ ਸ਼ਹਿਦ ਲਾ ਕੇ ਦਿਨ ਦੀ ਸ਼ੁਰੂਆਤ ਕਰੋ। ਖੂਬ ਸਾਰਾ ਪਰਫਿਊਮ ਜਾਂ ਕੰਨਾਂ ਪਿੱਛੇ ਇਤਰ ਲਗਾਓਗੇ ਤਾਂ ਹੋਰ ਜ਼ਿਆਦਾ ਚੰਗੇ ਰਿਜ਼ਲਟ ਤੁਹਾਨੂੰ ਮਿਲ ਸਕਦੇ ਆ। ਓਕੇ ਜੀ, ਕੈਪਰੀਕੌਨ ਮਕਰ ਰਾਸ਼ੀ ਵਾਲੇ। ਮਕਰ ਰਾਸ਼ੀ ਵਾਲਿਆਂ ਦੇ ਲਈ ਥੋੜੀ ਜਿਹੀ ਅੱਜ ਮਾਨਸਿਕ ਪਰੇਸ਼ਾਨੀ ਰਹਿ ਸਕਦੀ ਹੈ, ਥੋੜੀ ਜਿਹੀ ਕਲਪਾਹਟ ਹੋ ਸਕਦੀ ਹੈ। ਇੱਕ ਅਜੀਬ ਜਿਹਾ ਡਰ ਮਨ ਤੇ ਥੋੜਾ ਜਿਹਾ ਭੈ ਜਿਹਾ ਬਣਾ ਕੇ ਰੱਖੇਗਾ ਕਿ ਕਿਤੇ ਆਹ ਨਾ ਹੋ ਜਾਏ, ਕਿਤੇ ਆਹ ਨਾ ਹੋ ਜਾਏ। ਉੱਚ ਦਾ ਮੰਗਲ ਲਗਨ ਵਿੱਚ ਹੈ, ਕੌਨਫੀਡੈਂਸ ਬਣਾ ਕੇ ਰੱਖੋ, ਕੋਈ ਗੱਲ ਨਹੀਂ ਹੈ। ਠੀਕ ਹੈ, ਸੂਰਜ 8ਵੇਂ ਖਾਨੇ ਦਾ ਮਾਲਕ ਹੈ, ਲਗਨ 'ਚ ਬੈਠਾ ਹੈ, ਤਾਂ ਡਰ ਤਾਂ ਦੇਗਾ ਸਰਕਾਰੀ ਤੌਰ ਤੇ ਕਿਸੇ ਨਾ ਕਿਸੇ ਤਰ੍ਹਾਂ ਦਾ। ਬਸ ਹਰਾ ਰੰਗ ਪਾਣਾ ਨਹੀਂ, ਦੁੱਧ ਮੱਥੇ ਤੇ ਲਗਾ ਕੇ ਰੱਖਣਾ। ਕੋਸ਼ਿਸ਼ ਕਰੋ ਥੋੜੇ ਜਿਹੇ ਚੌਲ ਦੁੱਧ ਜਲ ਪ੍ਰਵਾਹ ਕਰ ਦਿਓ। ਬ੍ਰਹਿਸਪਤ ਚੌਥੇ ਕੋਈ ਜ਼ਿਆਦਾ ਨੁਕਸਾਨ ਕਰਨ ਵਾਲਾ ਨਹੀਂ ਹੈ। ਅਕਿਊਰਸ ਯਾਨੀ ਕੁੰਭ ਰਾਸ਼ੀ ਵਾਲੇ, ਇਨਕਮ ਸਥਾਨ ਵਿੱਚ ਚੰਦਰਮਾ ਮਾਤਾ ਦੀ ਸਿਹਤ ਖਰਾਬ ਕਰੇਗਾ। ਦੁੱਧ ਦਾ ਪੈਕੇਟ ਅੱਜ ਮੰਦਰ ਧਾਰਮਿਕ ਸਥਾਨ ਤੇ ਰੱਖ ਦਿਓ। ਬਾਣੀ ਤੇ ਕੰਟਰੋਲ ਰੱਖੋਗੇ ਤਾਂ ਸਰਕਲ ਦਾ ਸਾਥ ਮਿਲ ਜਾਏਗਾ, ਧੋਖੇ ਤੋਂ ਬਚਣਾ ਹੈ। ਤੇ ਨਾਲ ਤੁਸੀਂ ਆਪਣੇ ਦੋਸਤ ਮਿੱਤਰ ਜੋ ਨਸ਼ਾ ਨੁਸ਼ਾ ਕਰਦੇ ਆ ਉਹਨਾਂ ਤੋਂ ਜ਼ਰੂਰ ਦੂਰੀ ਬਣਾ ਕੇ ਰੱਖੋ। ਨਾ ਨਸ਼ਾ ਬਿਲਕੁਲ ਨਹੀਂ ਕਰਨਾ, ਨਸ਼ੇ ਤੋਂ ਤਾਂ ਬਚ ਕੇ ਹੀ ਰਹਿਣਾ ਹੈ। ਤੇ ਨਾਲ ਤੁਸੀਂ ਕੇਸਰ ਦੀ ਡੱਬੀ ਆਪਣੇ ਕੋਲ ਰੱਖਣੀ ਹੈ ਅਗਰ ਯਾਤਰਾ ਕਿਤੇ ਕਰਨੀ ਪਵੇ ਤਾਂ। ਪਾਈਸਿਸ ਯਾਨੀ ਮੀਨ ਰਾਸ਼ੀ ਵਾਲੇ, ਸ਼ੁੱਕਰ ਚੰਦਰ ਕਿੱਥੇ ਬੈਠੇ? 10ਵੇਂ ਸਥਾਨ ਵਿੱਚ। ਕੇਤੂ ਦਾ ਨਕਸ਼ਤਰ 7ਵੇਂ ਖਾਨੇ ਦਾ ਮਾਲਕ ਹੈ, ਨਾ? ਤਾਂ ਕਿਸੇ ਤਰ੍ਹਾਂ ਦੀ ਡੀਲ ਕਰਨੀ ਹੈ ਤਾਂ ਜਲਦਬਾਜ਼ੀ ਵਿੱਚ ਨਾ ਕਰੋ। ਕੋਈ ਪ੍ਰਾਪਰਟੀ ਦਾ ਕੰਮ ਕਰਨਾ ਤਾਂ ਉਹ ਵੀ ਤੁਸੀਂ ਬੜੇ ਆਰਾਮ ਨਾਲ ਕਰ ਸਕਦੇ ਹੋ। ਬ੍ਰਹਿਸਪਤ ਜੋ ਹੈ ਧਨ ਸਥਾਨ ਵਿੱਚ ਹੈ ਤੇ ਬ੍ਰਹਿਸਪਤ ਸ਼ੁੱਕਰ ਦੇ ਨਕਸ਼ਤਰ 'ਚ ਬੈਠਾ ਹੈ, ਤਾਂ ਸ਼ੁੱਕਰ ਦਾ ਨਕਸ਼ਤਰ ਮਿੱਤਰ ਨਾ ਹੋਣ ਕਰਕੇ ਥੋੜੀਆਂ ਜੀਆਂ ਮੀਨ ਰਾਸ਼ੀ ਵਾਲਿਆਂ ਨੂੰ ਡਾਵਾਂਡੋਲ ਸਥਿਤੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਦਿਨ ਲੰਘ ਜਾਏਗਾ, ਸ਼ਾਮ ਨੂੰ ਥੋੜੀ ਜਿਹੀ ਪਰੇਸ਼ਾਨੀ ਤੁਹਾਡੀ ਵੱਧ ਸਕਦੀ ਆ। ਤਾਂ ਕੀ ਕਰੋ, ਰਾਤ ਨੂੰ ਦੁੱਧ ਬਿਲਕੁਲ ਨਾ ਪੀਓ, ਕੱਚ ਦਾ ਗਲਾਸ ਨਾ ਵਰਤੋ, ਮਾਂ ਦੇ ਪੈਰੀਂ ਹੱਥ ਲਗਾ ਕੇ ਦਿਨ ਦੀ ਸ਼ੁਰੂਆਤ ਕਰੋ ਤੇ ਸ਼ਾਮ ਨੂੰ ਤੁਸੀਂ ਕੁੱਤੇ ਨੂੰ ਰੋਟੀ ਪਾ ਦਿਓ, ਕੇਤੂ ਸਹੀ ਹੋ ਜਾਏਗਾ ਸੱਤਵੇਂ ਸਥਾਨ ਦਾ, ਦਿਨ ਬੈਸਟ ਹੋ ਜਾਏਗਾ। ਕਲਰ ਕੋਈ ਵੀ ਪਹਿਨ ਸਕਦੇ ਹੋ, ਫਿਰੋਜ਼ੀ ਕਲਰ ਤੁਹਾਡਾ ਲੱਕੀ ਰਹੇਗਾ। ਇਹ ਸੀ ਜੀ ਸ਼ੁਭ ਸਿਤਾਰੇ, ਐਸਟ੍ਰੋਲੋਜੀ ਵਿਦ ਲੌਜਿਕ, ਕਿਸ ਤਰ੍ਹਾਂ ਕਿਵੇਂ ਅਸੀਂ ਠੀਕ ਕਰ ਸਕਦੇ ਹਾਂ। ਇੱਕ ਨਾ ਆਪਾਂ ਨੂੰ ਜਨਮ ਪੱਤਰੀ ਤੇ ਆਪਾਂ ਚਰਚਾ ਕਰਨੀ ਆ, ਕਿਸੇ ਦੀ ਜਨਮ ਪੱਤਰੀ ਹੈ, ਨਾਮ ਹੈ ਹਰਵਿੰਦਰ, ਹਨਾ, ਦੱਸਦੇ ਹਾਂ ਆਪਾਂ ਤੁਹਾਨੂੰ। ਤੇ ਉਹਨਾਂ ਦੇ ਜੋ ਸਵਾਲ ਹੈ ਆਰਥਿਕ ਮੰਦੀ ਦਾ ਹੈ। ਹਰਵਿੰਦਰ ਹੈ, 18 ਸਤੰਬਰ 1990 ਤੇ ਸ਼ਾਮ ਨੂੰ 5 ਵਜੇ ਜਨਮ ਹੋਇਆ। ਕਹਿੰਦੇ ਨਸ਼ਾ ਕਰਦਾ ਤੇ ਆਰਥਿਕ ਮੰਦੀ ਵੀ ਆ। ਹੁਣ ਦੇਖੋ, ਕਹਿੰਦੇ ਆ ਕਿ ਖਾਂਦਿਆਂ ਤੇ ਖੂਹ ਖਾਲੀ ਹੋ ਜਾਂਦੇ ਆ। ਨਸ਼ਾ ਤੇ ਇੱਕ ਇਹੋ ਜਿਹੀ ਚੀਜ਼ ਆ ਕਿ ਜੋ ਕਿ ਆਰਥਿਕ ਮੰਦੀ ਜਿੰਨਾ ਮਰਜ਼ੀ ਪੈਸਾ ਹੋਵੇ ਆ ਹੀ ਜਾਂਦੀ ਆ।
ਤੇ ਹੁਣ ਤੁਸੀਂ ਲੌਜੀਕ ਸੁਣਿਓ, ਅਗਰ ਇਹਦੀ ਜਨਮ ਤਰੀਕ ਬਿਲਕੁਲ ਸਹੀ ਹੈ ਨਾ ਇਹ ਹਰਵਿੰਦਰ ਦੀ, ਤਾਂ ਜੋ ਲੌਜੀਕ ਬਣਦਾ ਹੈ ਉਹ ਇਹ ਆ ਕਿ ਲక్ష్ਮੀ ਨਾਰਾਇਣ ਯੋਗ ਆ ਇਹਦੀ ਜਨਮ ਪੱਤਰੀ 'ਚ। ਪੈਸੇ ਦਾ ਪ੍ਰਬੰਧ ਇਹਨੂੰ ਕਿਤੋਂ ਨਾ ਕਿਤੋਂ ਹੋ ਹੀ ਜਾਂਦਾ, ਲੌਜੀਕ ਹੈ। ਜਦੋਂ ਦਾ ਇਹ ਪੈਦਾ ਹੋਇਆ ਘਰ 'ਚ ਅੱਛਾ ਹੋ ਗਿਆ ਸੀ, ਪਰ ਗੱਲ ਕੀ ਹੋਈ ਸੁਣੋ ਹੁਣ ਧਿਆਨ ਨਾਲ। ਕੁੰਭ ਲਗਨ ਇਹਦਾ, ਤਾਂ ਸ਼ੁੱਕਰ ਚੰਦਰ ਬੈਠ ਗਏ ਇਹਦੇ ਕਿੱਥੇ? ਸੱਤਵੇਂ ਸਥਾਨ ਵਿੱਚ। ਨਾਲ ਬੈਠ ਗਿਆ ਬੁੱਧ, ਤੇ ਬੁੱਧ ਹੈ ਅਸ਼ਟਮੇਸ਼, ਅੱਠਵੇਂ ਖਾਨੇ ਦਾ ਮਾਲਕ, ਮੌਤ ਦਾ ਮਾਲਕ। ਆਪ ਹੀ ਮੌਤ ਦੇ ਰਸਤੇ ਤੇ ਬੰਦਾ ਤੁਰ ਪੈਂਦਾ ਹੈ, ਮੌਤ ਦੇ ਮਾਲਕ ਜੋ ਸੱਤਵੇਂ ਸਥਾਨ ਵਿੱਚ ਬੈਠਾ ਹੈ। ਸ਼ਨੀ ਬਹੁਤ ਅੱਛਾ ਹੈ, ਇਨਕਮ ਸਥਾਨ ਵਿੱਚ ਹੈ, ਔਰ ਸੋਚ ਦਾ ਮਾਲਕ ਵੀ ਬੁੱਧ ਹੀ ਹੈ, ਗੱਲਾਂ ਵੀ ਇਹਦੀਆਂ ਸੱਚ ਹੋ ਜਾਂਦੀਆਂ ਨੇ, ਬਹੁਤ ਅੱਛੀਆਂ, ਜੋ ਵਧੀਆ ਹੈ। ਬ੍ਰਹਿਸਪਤ ਉੱਚ ਦਾ ਹੈ, ਦੇਖੋ ਹੈ ਨਾ, ਮੰਗਲੀਕ ਯੋਗ ਹੈ। ਕੁਛ ਨਾ ਕੁਛ ਅਸੀਂ ਗ੍ਰਹਿ ਕਿਤੇ ਨਾ ਕਿਤੇ ਜ਼ਰੂਰ ਖਰਾਬ ਕੀਤੇ ਹੋਣਗੇ, ਤਾਂ ਕਿ ਅਸ਼ਟਮੇਸ਼ ਬੁੱਧ ਦੀ ਜੋ ਭਰਮਾਰ ਹੈ ਜ਼ਿਆਦਾ ਹੋ ਗਈ, ਜਾਂ ਰਾਹੂ 12 ਛੇੜਿਆ ਹੋਊਗਾ, ਜਾਂ ਅਸੀਂ ਸੂਰਜ ਅੱਠਵੇਂ ਸਥਾਨ ਵਿੱਚ ਬੈਠਾ ਹੋਇਆ ਜੋ ਬੁੱਧ ਦੇ ਘਰ 'ਚ ਬੈਠਾ ਸੂਰਜ ਜੋ ਹੈ ਐਂਟੀ ਗ੍ਰਹਿ ਆ ਕਿਹਦਾ? ਕੁੰਭ ਰਾਸ਼ੀ ਵਾਲਿਆਂ ਦਾ, ਯਾਨੀ ਸ਼ਨੀ ਦਾ ਐਂਟੀ ਹੈ। ਤੇ ਹੁਣ ਪ੍ਰੋਬਲਮ ਕਿੱਥੇ ਹੋਈ ਕਿ ਮੰਗਲ ਵੀ ਜਾ ਕੇ ਚੌਥੇ ਸਥਾਨ ਵਿੱਚ ਬਹਿ ਗਿਆ। ਸ਼ਨੀ ਦੇ ਐਂਟੀ ਗ੍ਰਹਿ ਨੇ ਜਿਹੜੇ ਉਹ ਕੌਣ ਨੇ? ਮੰਗਲ, ਸੂਰਜ ਤੇ ਚੰਦਰ, ਤਿੰਨੋਂ ਹੀ ਪਾਵਰ 'ਚ ਬੈਠੇ ਆ। ਮੰਗਲ ਚੌਥੇ ਬੈਠਾ ਹੈ, ਚੰਦਰ ਸੱਤਵੇਂ ਬੈਠਾ ਹੈ। ਦੇਖੋ ਸੱਤਵਾਂ ਖਾਨਾ ਕਾਰੋਬਾਰ ਦਾ ਹੈ, ਕੰਮ ਕਾਰ ਦਾ ਹੈ, ਪੈਸੇ ਦਾ ਹੈ, ਔਰ ਚੌਥਾ ਖਾਨਾ ਸੁੱਖਾਂ ਦਾ ਹੈ, ਉੱਥੇ ਬੈਠ ਗਿਆ ਮੰਗਲ, ਅੱਠਵੇਂ ਤੋਂ ਅੱਠਵੇਂ ਖਾਨੇ ਦਾ ਮਾਲਕ, ਸ਼ਨੀ ਦਾ ਮਿੱਤਰ ਨਹੀਂ ਹੈ। ਤੇ ਮੰਗਲ ਅੱਠਵੀਂ ਦ੍ਰਿਸ਼ਟੀ ਨਾਲ ਸ਼ਨੀ ਨੂੰ ਦੇਖ ਰਿਹਾ। ਕਿਤੇ ਨਾ ਕਿਤੇ ਉਲਝੇਵੇਂ ਜਦੋਂ ਵੱਧ ਜਾਂਦੇ ਆ ਤਾਂ ਕਈ ਵਾਰੀ ਵਧੀਆ ਯੋਗ ਵੀ ਕੰਮ ਨਹੀਂ ਕਰਦੇ। ਆਪਾਂ ਕਹਿ ਦਿੰਦੇ ਆ ਜੀ ਲక్ష్ਮੀ ਅਵਤਾਰ ਯੋਗ ਹੈ, ਗੱਜ ਕੇਸਰੀ ਯੋਗ ਹੈ। ਹੁਣ ਲੈ ਲਓ ਗੱਜ ਕੇਸਰੀ ਯੋਗ ਨੂੰ ਤੇ ਲక్ష్ਮੀ ਨਾਰਾਇਣ ਯੋਗ ਨੂੰ, ਕਿਉਂਕਿ ਜਿੱਥੇ ਜਿੱਥੇ ਜਦੋਂ ਅਸੀਂ ਗ੍ਰਹਿ ਖਰਾਬ ਕਰ ਲਏ ਤਾਂ ਪਰੇਸ਼ਾਨੀਆਂ ਆਈਆਂ। ਹੁਣ ਇਹਨਾਂ ਨੇ ਕਿਹਾ ਕਿ ਨਸ਼ੇ ਦੀ ਲਤ ਹੈ ਤੇ ਆਰਥਿਕ ਮੰਦੀ ਹੈ, ਤਾਂ ਸੁਣੋ ਕੀ ਕਰਨਾ। ਇੱਕ ਤਾਂ ਆਪਣੇ ਘਰ ਦੀ ਸਾਊਥ ਵੈਸਟ ਦਿਸ਼ਾ ਚੈੱਕ ਕਰੋ, ਇੱਕ ਨਾਰਥ ਦਿਸ਼ਾ ਥੋੜੀ ਜਿਹੀ ਨੀਵੀਂ ਕਰੋ, ਉਸ ਜਗ੍ਹਾ ਤੇ ਤੁਹਾਡੇ ਜੋ ਸਮਾਨ ਪਿਆ ਉਹਨਾਂ ਨੂੰ ਚੱਕ ਕੇ ਸਹੀ ਕਰੋ। ਆਪਾਂ ਇੱਕ ਦਿਨ ਪਹਿਲਾਂ ਵੀ ਦੱਸਿਆ ਸੀ। ਪੈਸੇ ਦੇ ਲਈ ਜੋ ਹੈ ਇਸ ਨੂੰ ਚਾਂਦੀ ਦੇ ਗਲਾਸ 'ਚ ਪਾਣੀ ਦੇਣਾ ਸ਼ੁਰੂ ਕਰੋ, ਠੀਕ। 7 ਆੜੂ ਦੀਆਂ ਗਿਟਕਾਂ ਲੈ ਕੇ 7 ਸ਼ੁੱਕਰਵਾਰ ਉਹ 'ਚ ਸੁਰਮਾ ਭਰ ਕੇ ਘਾਹ 'ਚ ਦੱਬੋ, ਪੈਸਾ ਆਉਣਾ ਸ਼ੁਰੂ ਹੋ ਜਾਊ। ਇਹਦੇ ਗ੍ਰਹਿਾਂ ਨਾਲੋਂ ਜ਼ਿਆਦਾ ਘਰ ਦਾ ਥੋੜਾ ਜਿਹਾ ਵਾਸਤੂ ਸਹੀ ਕਰੋ ਤੇ ਗ੍ਰਹਿਾਂ ਦੀ ਪੂਰੀ ਤਰ੍ਹਾਂ ਨਾਲ ਸਾਰੀ ਸੈਟਿੰਗ ਕਰ ਲਓ। ਹੌਲੀ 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 ਤੁਹਾਨੂੰ ਰਸਤੇ ਮਿਲਣੇ ਸ਼ੁਰੂ ਹੋ ਜਾਣਗੇ। ਕੁਦਰਤ ਜ਼ਰੂਰ ਚੰਗਾ ਕਰਦੀ ਆ, ਕਿਉਂਕਿ ਸਾਡਾ ਮਨ ਉਦੋਂ ਭਟਕਦਾ ਜਦੋਂ ਅਸੀਂ ਮਨ ਦੀਆਂ ਸਥਿਤੀਆਂ ਨੂੰ ਅਨਬੈਲੈਂਸ ਕਰ ਲੈਂਦੇ ਆ, ਠੀਕ ਹੈ। ਇਹ ਕਰਨਾ ਤੁਸੀਂ। ਤੇ ਅੱਜ ਤੁਹਾਨੂੰ ਵਾਸਤੂ ਟਿਪ ਵੀ ਇਹੀ ਦੱਸਦੇ ਆ ਕਿ ਕਿਉਂ ਲੱਗ ਜਾਂਦੀ ਹੈ ਨਸ਼ੇ ਦੀ ਲਤ। ਏਦਾਂ ਹੀ ਸੀ।
ਤੇ ਕਿਉਂ ਰਹਿੰਦੀ ਹੈ ਆਰਥਿਕ ਮੰਦੀ? ਚਲੋ ਨਸ਼ੇ ਦੀ ਲਤ ਬਾਰੇ ਆਪਾਂ ਤੁਹਾਨੂੰ ਫਿਰ ਕਿਸੇ ਦਿਨ ਦੱਸਾਂਗੇ, ਆਰਥਿਕ ਮੰਦੀ ਬਾਰੇ ਦੱਸਦੇ ਹਾਂ ਕਿਉਂਕਿ ਜ਼ਿਆਦਾ ਪਰੇਸ਼ਾਨ ਕਰਦੀ ਹੈ। ਨਸ਼ਾ ਵੀ ਵੈਸੇ ਜ਼ਿਆਦਾ ਪਰੇਸ਼ਾਨ ਹੀ ਕਰਦਾ ਹੈ, ਪਰ ਨਸ਼ੇ ਦੇ ਲਈ ਆਪਾਂ ਥੋੜ੍ਹੇ ਜਿਹੇ ਤੁਹਾਨੂੰ ਉਪਾਅ ਵੀ ਦੱਸਾਂਗੇ ਗ੍ਰਹਿਾਂ ਨੂੰ ਸਹੀ ਕਰਨ ਦੇ, ਉਹ ਅਗਲੀ ਵੀਡੀਓ 'ਚ ਪਾਉਂਦੇ ਹਾਂ। ਆਰਥਿਕ ਮੰਦੀ ਜੋ ਹੈ ਨਾ, ਇਹ ਆਪਾਂ ਸ਼ੁਰੂ ਤੋਂ ਹੀ ਡਿਸਕਸ਼ਨ ਕੀਤੀ ਕਿ ਲੋੜਾਂ ਦੀ ਜਿਹੜੀ ਲੜਾਈ ਹੈ ਥੋੜਾਂ ਦੀ ਹੁੰਦੀ ਹੈ, ਹਨਾ, ਮਤਲਬ ਪਰੇਸ਼ਾਨੀ ਜੋ ਹੈ ਇਹ ਕਮੀਆਂ ਦੀ ਹੁੰਦੀ ਹੈ। ਕਹਿੰਦੇ ਜਿਹਦੇ ਕੋਲ ਚਾਰ ਪੈਸੇ ਆ, ਕਹਿੰਦੇ ਜਿਹਦੇ ਘਰ ਦਾਣੇ ਉਹਦੇ ਕਮਲੇ ਵੀ ਸਿਆਣੇ, ਹਨਾ, ਗੱਲ ਤਾਂ ਸਹੀ ਹੈ ਵੈਸੇ, ਹਨਾ। ਤੇ ਜੇ ਆਰਥਿਕ ਮੰਦੀ ਹੋਵੇ, ਖਰਚੇ ਇਨਕਮ ਬਰਾਬਰ ਰਹਿੰਦੇ ਹੋਣ, ਕੁਛ ਜ਼ਿਆਦਾ ਨਾ ਬਚਦਾ ਹੋਵੇ ਜਾਂ ਲੱਗੇ ਕਿ ਥੋੜ੍ਹੀ ਪਰੇਸ਼ਾਨੀ ਜ਼ਿਆਦਾ ਰਹਿੰਦੀ ਆ, ਪੈਸੇ ਵੱਲੋਂ ਤੰਗੀ ਰਹਿੰਦੀ ਆ, ਲਗਾਤਾਰ 7 ਮੰਗਲਵਾਰ ਚੌਲ ਤੇ ਦੁੱਧ, ਥੋੜ੍ਹੇ ਜਿਹੇ 400 ਗ੍ਰਾਮ ਚੌਲ ਲੈ ਲਓ, ਚ ਦੁੱਧ ਦਾ ਛਿੱਟਾ ਮਾਰ ਕੇ ਜਲ ਪ੍ਰਵਾਹ ਕਰਨੇ ਸ਼ੁਰੂ ਕਰ ਦਿਓ। ਹੁਣ ਇਹਦਾ ਲੌਜਿਕ ਸੁਣੋ। ਚੰਦਰ ਜਿਹੜਾ ਹੈ ਨਾ ਧਨ ਦਾ ਕਾਰਕ ਆ, ਤੇ ਜਦੋਂ ਚੌਥਾ ਖਾਨਾ ਚੰਦਰਮਾ ਦਾ ਹੈ, ਸੁੱਖਾਂ ਦਾ ਵੀ ਹੈ, ਦੂਜਾ ਖਾਨਾ ਧਨ ਦਾ ਹੈ, ਹਨਾ, ਤੇ ਦੂਜਾ ਖਾਨਾ ਤੁਹਾਡੇ ਘਰ ਦੀ ਨਾਰਥ ਵੈਸਟ ਦਿਸ਼ਾ ਹੈ। ਤਾਂ ਤੁਸੀਂ ਆਪਣੇ ਘਰ ਦੀ ਨਾਰਥ ਵੈਸਟ ਦਿਸ਼ਾ ਉਹ ਬਿਲਕੁਲ ਸਹੀ ਕਰ ਲਓ, ਸਾਫ਼ ਸੁਥਰੀ ਕਰ ਲਓ, ਉੱਥੇ ਬਰਸਾਤ ਦਾ ਪਾਣੀ ਰੱਖ ਲਓ। ਨਾਰਥ ਈਸਟ ਨਹੀਂ ਕਿਹਾ ਮੈਂ, ਨਾਰਥ ਵੈਸਟ ਮਤਲਬ ਉੱਤਰ ਪੱਛਮ ਦਿਸ਼ਾ, ਉਹ ਦੂਸਰਾ ਖਾਨਾ ਹੈ। ਚੌਥਾ ਖਾਨਾ ਜੋ ਹੈ ਚੰਦਰ ਦਾ ਹੈ, ਤਾਂ ਉੱਥੇ ਤੁਸੀਂ ਚੌਲ ਦੁੱਧ ਜਲ ਪ੍ਰਵਾਹ ਕਰਨੇ ਸ਼ੁਰੂ ਕਰ ਦਿਓ। 7 ਮੰਗਲਵਾਰ ਲਗਾਤਾਰ ਕਰਕੇ 2-4 ਵਾਰ ਛੱਡ ਕੇ ਫੇਰ ਕਰ ਲਓ। ਹੁਣ ਮੰਗਲਵਾਰ ਹੀ ਕਿਉਂ ਕਰਨੇ ਆ? ਕਿਉਂਕਿ ਮੰਗਲਮਈ ਕੰਮਾਂ 'ਚ ਰੁਕਾਵਟ ਪੈਂਦੀ ਹੈ ਨਾ, ਤਾਂ ਹੀ ਪੈਸਾ ਨਹੀਂ ਆਉਂਦਾ। ਤਾਂ ਮੰਗਲ ਚੰਦਰ ਮਿੱਤਰ ਨੇ, ਹਿੰਮਤ ਵੀ ਵਧੇਗੀ, ਪੈਸੇ ਲਈ ਰਸਤੇ ਵੀ ਮਿਲਣਗੇ। ਤਾਂ ਤੁਸੀਂ 7 ਮੰਗਲਵਾਰ ਲਗਾਤਾਰ ਕਰੋ, ਇੱਕ ਦੋ ਮੰਗਲਵਾਰ ਛੱਡ ਕੇ ਫੇਰ 7 ਮੰਗਲਵਾਰ ਲਗਾਤਾਰ ਕਰੋ, ਇੱਕ ਦੋ ਵਾਰ ਛੱਡ ਕੇ, ਪੈਸਾ ਧਨ ਆਉਣਾ ਸ਼ੁਰੂ ਹੋ ਜਾਊਗਾ। ਸ਼ੁੱਕਰ ਜੋ ਹੈ ਲక్ష్ਮੀ ਹੈ, ਚੰਦਰ ਜੋ ਹੈ ਪੈਸਾ ਹੈ। ਸ਼ੁੱਕਰ ਦੇ ਚੌਲ ਦੁੱਧ ਦਾ ਚੰਦਰ ਪਾ ਕੇ, ਲੌਜਿਕ ਹੈ, ਕਰੋ, ਅੱਛੇ ਰਿਜ਼ਲਟ ਮਿਲਦੇ ਆ। ਠੀਕ ਹੈ, ਸਤਿ ਸ਼੍ਰੀ ਅਕਾਲ।